ਦੀ ਕਾਕਾ ਦਾ ਬਾਈਰ ਜੀ ਕੀ ਫਤੇ ਅੱਜ ਪੀਚ ਜ਼ਮਰੰਦ ਦਾ ਬਿਆਨ ਆਇਆ ਹੈ ਕਿ ਜੋ ਪ੍ਰੈਸ਼ਰ ਮੀਲਾਤਾਰਾ ਹੋਇਆ ਸੀਗਾ ਜਿਹਦੇ ਚੰਦਰਸਥਾਨ ਦੀ ਫੌਜ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਅੰਦਰ ਦਾਖਲ ਹੋਈ ਸੀਗੀ ਇਹਦੇ ਵਿੱਚ ਇਕੱਲੇ ਇੰਦਰਾ ਗਾਂਧੀ ਦਾ ਰੋਲ ਨਹੀਂ ਸੀਗਾ ਇਹਦੇ ਵਿੱਚ ਫੌਜ ਦਾ ਇੰਟੈਲੀਜੈਂਸ ਏਜੰਸੀਆਂ ਦਾ ਵੀ ਰੋਲ ਸੀਗਾ ਮੈਂ ਉਹਨਾਂ ਨੂੰ ਯਾਦ ਕਰਨਾ ਚਾਹੁੰਦਾ ਕਿ ਜੋ ਵੀ ਹੰਤਾ ਗੁਰੂ ਤੇ ਉਹ ਹੈਡ ਸਟੇਟ ਦਾ ਉਹ ਪ੍ਰਾਈਮ ਮਿਨਿਸਟਰ ਦਾ ਰੋਲ ਹੁੰਦਾ ਸੋ ਅਸੀਂ ਕਿਸੇ ਤਰੀਕੇ ਨਾਲ ਉਹਨੂੰ ਮਾਪ ਨਹੀਂ ਕੀਤਾ ਜਾ ਸਕਦਾ ਦੂਜੀ ਗੱਲ ਮੈਂ ਕਹਣਾ ਚਾਹੁੰਦਾ ਹੈ ਕਿ ਜਿਹੜੇ 1984 ਚ ਧਮਕਿਓ ਹੋਏ ਦਿੱਲੀ ਜਿੱਤੇ ਬਹੁਤ ਵੱਡੀ ਸੰਖਿਆ ਸਿੱਖਾਂ ਨੂੰ ਤਸੀਹੇ ਦੇ ਦੇ ਕੇ ਮਾਰਿਆ ਗਿਆ ਉਹਦੇ ਵਿੱਚ ਕੁਝ ਲੋਕਾਂ ਦਾ ਬਹੁਤ ਵੱਡਾ ਹਿੱਸਾ ਸੀਗਾ ਉਹਦੇ ਵਿੱਚ ਸੱਜਨ ਕੁਮਾਰ ਨੇ ਨੇ ਜਲਦੀਸ਼ ਟੈਟਲਰ ਨੇ ਪਰ ਕਬਲਨਾਥ ਨੇ ਸੋ ਇਹਨਾਂ ਸਭ ਨੇ ਇੱਕ ਯੋਗਦਾਨ ਅਮਰੀਕਾ ਕਾ ਪਾਇਆ ਜਿੱਤੇ ਜਨਰ ਲੋਕਾਂ ਨੂੰ ਢਕਾਇਆ ਲੋਕਾਂ ਨੂੰ ਸਮਾਨਤਾ ਕੇ ਸਿਖਾਉਂ ਚੋ ਕੇ ਮਾਰੋ ਪਰ ਕਾਂਗਰਸ ਦੀ ਕੀ ਮਜਬੂਰੀ ਹੈ ਕਿ ਅੱਜ ਤੱਕ ਇਹਨਾਂ ਲੋਕਾਂ ਨੂੰ ਛੱਡ ਨਹੀਂ ਸਕੇ ਸੋਕਰਨ ਇੰਡਸਟਰੀਆਂ ਦਿੱਤੀਆਂ ਨਾ ਸੀਐਮਸ਼ਿਪ ਦਿੱਤੀਆਂ ਇਹੋ ਜੇ ਕੰਮ ਕਰਨਾ ਇਹ ਸਾਫ ਜ਼ਾਹਿਰ ਹੋ ਜਾਂਦਾ ਹੈ ਕਿ ਕਾਂਗਰਸ ਦਾ ਇਰਾਦਾ ਬਿਲਕੁਲ ਨੇਕ ਨਹੀਂ ਹੈ ਉਹ ਸਿੱਖਾਂ ਦੇ ਹਿਤאיਸ਼ੀ ਨਹੀਂ ਗਏ ਔਰ ਇਹ ਚਾਹੁੰਦੇ ਨੇ ਕਿ ਸਿੱਖਾਂ ਨੂੰ ਕਿਸੇ ਕਰਨ ਦੁਆਏ ਜਾਵੇ ਔਰ ਇਹਨਾਂ ਨੂੰ ਆਪਣੀ ਜਿਹੜੀਆਂ ਇੱਕੋ ਜਿਹੀਆਂ ਚਾਹਨਾ ਨੇ ਇਸ ਤੋਂ ਬਾਅਦ ਆਮ ਚੇਗਾ ਬਹੁਤ ਬਹੁਤ ਧੰਨਵਾਦ